ਕਰੀਬਨ ਸਾਢੇ 9 ਵਜੇ ਸਵੇਰੇ ਜਿਹੜਾ ਡਾਕਟਰ ਚੋਪੜਾ ਦਾ ਕਲੀਨਿਕ ਹੈਗਾ ਪਿੱਕੇ ਵਿੰਡ ਵਿਖੇ ਉਹਨਾਂ ਦੇ ਘਰ ਦੇ ਸਾਹਮਣੇ ਫਾਇਰਿੰਗ ਹੋਈ ਹੈ ਬਿਨਾਂ ਕਿਸੇ ਪ੍ਰੋਵੋਕੇਸ਼ਨ ਤੇ ਇਹਨਾਂ ਨੇ ਪੁਲਿਸ ਪਾਰਟੀ ਤੇ ਤਾਬੜ ਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ ਜਵਾਬੀ ਫਾਇਰਿੰਗ ਦੇ ਵਿੱਚ ਚਾਰ ਜਾਣੇ ਨੇ ਜੋ ਇਹਨਾਂ ਦੇ ক্লোਜ਼ ਅਸੋਸੀਏਟਸ ਨੇ ਗੁਰਗੇ ਨੇ ਜੋ ਇਹਨਾਂ ਦੇ ਉਹ ਇੰਜਰ ਹੋਏ ਮੋਕੇ ਤੋਂ ਤਿੰਨ ਨੇ ਜਿਹੜੇ ਵੈਪਨ ਦੇ ਕਵਰ ਕੀਤੇ ਗਏ ਨੇ ਤੇ ਹੋਰ ਵੈਪਨਸ ਦੀ ਭਾਲ ਜਾਰੀ ਹੈ ਤੁਸੀਂ ਦੇਖ ਸਕਦੇ ਹੋ ਛੋਨਾ ਖੜਾ ਜੀ ਵੈਪਨਸ ਦੀ ਭਾਲ ਜਾਰੀ ਹੈ ਹੋ ਸਕਦਾ ਸਾਨੂੰ ਮਿਲੇ ਕਿ ਹੋਰ ਵੈਪਨਸ ਦੀ ਰਿਕਵਰੀ ਹੋਵੇ ਜੀ ਅੱਜ ਤਰਨ ਤਰਨ ਵਿਖੇ ਦੋ ਫਾਇਰਿੰਗ ਇਨਸੀਡੈਂਟਸ ਹੋਏ ਸੀਗੇ ਸਭ ਤੋਂ ਪਹਿਲਾਂ ਤਕਰੀਬਨ 9:30 ਵਜੇ ਸਵੇਰੇ ਜਿਹੜਾ ਡਾਕਟਰ ਚੋਪੜਾ ਦਾ ਕਲੀਨਿਕ ਹੈਗਾ ਪਿੱਖੀ ਵਿੰਡ ਵਿਖੇ ਉਹਨਾਂ ਦੇ ਘਰ ਦੇ ਸਾਹਮਣੇ ਫਾਇਰਿੰਗ ਹੋਈ ਹੈ ਤੇ ਕਿਸੇ ਨੂੰ ਇੰਜਰੀ ਨਹੀਂ ਆਈ ਪਰ ਉਹਨਾਂ ਦਾ ਜੋ ਕੇਸ ਸੀਗਾ ਉਹਦੇ ਚ ਪ੍ਰਭ ਦਾਸੂਵਾਲ ਵੱਲੋਂ ਉਹਨਾਂ ਨੂੰ ਇੱਕ ਐਕਸਟਰਸ਼ਨ ਕੋਲਾਈ ਹੋਈ ਸੀ ਜਿਹਦੇ ਉੱਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਸੀ ਉਸ ਤੋਂ ਬਾਅਦ 11:15 ਵਜੇ ਜਿਹੜਾ ਹੈਗਾ ਸੈਂਟ ਕਬੀਰ ਕਾਨਵੈਂਟ ਸਕੂਲ ਹੈ ਜਿਹੜਾ ਸਦਰਪੱਟੀ ਚ ਹੈ ਇੱਥੇ ਇਹਦੇ ਗੇਟ ਦੇ ਸਾਹਮਣੇ ਫਾਇਰਿੰਗ ਕੀਤੀ ਗਈ ਆ ਇਹਨਾਂ ਨੂੰ ਫੋਲੋ ਕਰਦੇ ਕਰਦੇ ਸਾਡੀ ਜਿਹੜੀ ਪੁਲਿਸ ਪਾਰਟੀ ਆ ਉਸਨੇ ਬਹੁਤ ਹੀ ਬਹਾਦਰੀ ਅਤੇ ਸੂਧਬੂਝ ਨਾਲ ਫੋਲੋ ਕਰਦੇ ਕਰਦੇ ਪਿੰਡ ਦਾਸੂਵਾਲ ਦੇ ਵਿੱਚ ਜਿਹੜਾ ਇੱਕ ਗੁਰਸਾਬ ਸਿੰਘ ਹੈ ਜੋ ਕਿ ਪ੍ਰਭ ਦਾਸੂਵਾਲ ਦਾ ਬੜਾ ক্লোਜ਼ ਅਸੋਸੀਏਟ ਵੀ ਹੈ ਤੇ ਨਜ਼ਦੀਕੀ ਰਿਸ਼ਤੇਦਾਰ ਵੀ ਹੈ ਉਹਦੇ ਘਰ ਨੂੰ ਘੇਰਾ ਪਾਇਆ ਪੁਲਿਸ ਨੇ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਵਾਰਨਿੰਗਸ ਦਿੱਤੀਆਂ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹਨਾਂ ਕੋਲ ਵੈਪਨਸ ਹੈਗੇ ਨੇ ਕਿ ਤੁਸੀਂ ਆਪਣੇ ਆਪ ਨੂੰ ਸਰੈਂਡਰ ਕਰ ਦਿਓ ਪਰ ਬਿਨਾ ਕਿਸੇ ਪ੍ਰੋਵੋਕੇਸ਼ਨ ਤੇ ਇਹਨਾਂ ਨੇ ਪੁਲਿਸ ਪਾਰਟੀ ਤੇ ਤਾਬੜ ਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ ਜਵਾਬੀ ਫਾਇਰਿੰਗ ਦੇ ਵਿੱਚ ਚਾਰ ਜਾਣੇ ਨੇ ਜੋ ਇਹਨਾਂ ਦੇ ক্লোਜ਼ ਅਸੋਸੀਏਟਸ ਨੇ ਗੁਰਗੇ ਨੇ ਜੋ ਇਹਨਾਂ ਦੇ ਉਹ ਇੰਜਰ ਹੋਏ ਅਤੇ ਦੋ ਬੰਦੇ ਜਿਹੜੇ ਨੇ ਉਹ ਮੌਕੇ ਤੋਂ ਫਰਾਰ ਹੋਏ ਜ਼ਿਆਦਾ ਵੀ ਹੋ ਸਕਦੇ ਨੇ ਇਹਦੀ ਵੈਰੀਫਿਕੇਸ਼ਨ ਚੱਲ ਰਹੀ ਆ ਅ ਇਹਨਾਂ ਚਾਰਾਂ ਦੇ ਜੀ ਇਹਨਾਂ ਚਾਰਾਂ ਦੇ ਨਾਮ ਹਨ ਰਣਦੀਪ ਸਿੰਘ ਗੁਰਜੰਟ ਸਿੰਘ ਜਕਸੀਰ ਸਿੰਘ ਅਤੇ ਮਲਕੀਤ ਸਿੰਘ ਮੌਕੇ ਤੋਂ ਤਿੰਨ ਨੇ ਜਿਹੜੇ ਵੈਪਨ ਡਿਕਵਰ ਕੀਤੇ ਗਏ ਨੇ ਤੇ ਹੋਰ ਵੈਪਨਸ ਦੀ ਭਾਲ ਜਾਰੀ ਹੈ ਤੁਸੀਂ ਦੇਖ ਸਕਦੇ ਹੋ ਛੋਨਾਖੜਾ ਜੀ ਵੈਪਨਸ ਦੀ ਭਾਲ ਜਾਰੀ ਹੈ ਹੋ ਸਕਦਾ ਸਾਨੂੰ ਮਿਲੇ ਕਿ ਹੋਰ ਵੈਪਨਸ ਦੀ ਰਿਕਵਰੀ ਹੋਵੇ ਤੇ ਇੱਕ ਪਿਸਤਲ 34 ਅਤੇ ਦੋ ਰਾਈਫਲ 12 ਬੋਰ ਐਂਡ 315 ਬੋਰ ਇਹਨਾਂ ਦੀ ਮੌਕੇ ਤੋਂ ਮੌਕੇ ਤੋਂ ਇਹਨਾਂ ਵੈਪਨ ਦੀ ਰਿਕਵਰੀ ਕੀਤੀ ਗਈ ਹੈ ਜਿਹੜੇ ਇੰਜਰਡ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ ਤੇ ਕਾਨੂੰਨ ਮੁਤਾਬਿਕ ਐਫ ਆਈ ਆਰ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ तकरीबन 9:30 ਵਜੇ ਸਵੇਰੇ ਜਿਹੜਾ ਡਾਕਟਰ ਚੋਪੜਾ ਦਾ ਕਲੀਨਿਕ ਹੈਗਾ ਪਿੱਕੀ ਵਿੰਡ ਵਿਖੇ ਉਹਨਾਂ ਦੇ ਘਰ ਦੇ ਸਾਹਮਣੇ ਫਾਇਰਿੰਗ ਹੋਈ ਹੈ ਬਿਨਾਂ ਕਿਸੇ ਪ੍ਰੋਵੋਕੇਸ਼ਨ ਤੇ ਇਹਨਾਂ ਨੇ ਪੁਲਿਸ ਪਾਰਟੀ ਤੇ ਤਾਬੜ ਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ। ਜਵਾਬੀ ਫਾਇਰਿੰਗ ਦੇ ਵਿੱਚ ਚਾਰ ਜਾਣੇ ਨੇ ਜੋ ਇਹਨਾਂ ਦੇ ক্লোਜ਼ ਅਸੋਸੀਏਟਸ ਨੇ ਗੁਰਗੇ ਨੇ ਜੋ ਇਹਨਾਂ ਦੇ ਉਹ ਇੰਜਰ ਹੋਏ। ਮੌਕੇ ਤੋਂ 3 ਨੇ ਜਿਹੜੇ ਵੈਪਨ ਡਿਟੇਕਟ ਕਰਤੇ ਗਏ ਨੇ ਤੇ ਹੋਰ ਵੈਪਨਸ ਦੀ ਭਾਲ ਜਾਰੀ ਹੈ। ਤੁਸੀਂ ਦੇਖ ਸਕਦੇ ਹੋ ਸੋਨਾਖੜਾ ਜੀ ਵੈਪਨਸ ਦੀ ਭਾਲ ਜਾਰੀ ਹੈ। ਹੋ ਸਕਦਾ ਸਾਨੂੰ ਮਿਲੇ ਕਿ ਹੋਰ ਵੈਪਨ ਵੀ ਰਿਕਵਰੀ ਹੋਵੇ। ਜੀ ਅੱਜ ਤਰਨਤਾਰਨ ਵਿਖੇ ਦੋ ਫਾਇਰਿੰਗ ਇਨਸੀਡੈਂਟਸ ਹੋਏ ਸੀਗੇ ਸਭ ਤੋਂ ਪਹਿਲਾਂ तकरीबन 9:30 ਵਜੇ ਸਵੇਰੇ ਜਿਹੜਾ ਡਾਕਟਰ ਚੋਪੜਾ ਦਾ ਕਲੀਨਿਕ ਹੈਗਾ ਪਿੱਖੀ ਵਿੰਡ ਵਿਖੇ ਉਹਨਾਂ ਦੇ ਘਰ ਦੇ ਸਾਹਮਣੇ ਫਾਇਰਿੰਗ ਹੋਈ ਹੈ ਤੇ ਕਿਸੇ ਨੂੰ ਇੰਜਰੀ ਨਹੀਂ ਆਈ ਪਰ ਉਹਨਾਂ ਦਾ ਜੋ ਕੇਸ ਸੀਗਾ ਉਹਦੇ ਵਿੱਚ ਪ੍ਰਭ ਦਾਸੂ ਵੱਲੋਂ ਉਹਨਾਂ ਨੂੰ ਇੱਕ ਐਕਸਟਰੈਕਸ਼ਨ ਕਾਲਾਈ ਹੋਈ ਸੀ ਜਿਹਦੇ ਉੱਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਸੀਗੀ ਉਸ ਤੋਂ ਬਾਅਦ 11:00 ਵਜੇ ਜਿਹੜਾ ਹੈਗਾ ਸੈਂਟ ਕਬੀਰ ਕਾਨਵੈਂਟ ਸਕੂਲ ਹੈ ਜਿਹੜਾ ਸਦਰਪੱਟੀ 'ਚ ਹੈ ਅ ਇਥੇ ਇਹਦੇ ਗੇਟ ਦੇ ਸਾਹਮਣੇ ਕਾਰਿੰਗ ਕੀਤੀ ਗਈ ਅ ਇਹਨਾਂ ਨੂੰ ਫੋਲੋ ਕਰਦੇ ਕਰਦੇ ਸਾਡੀ ਜਿਹੜੀ ਪੁਲਿਸ ਪਾਰਟੀ ਹੈ ਉਸਨੇ ਬਹੁਤ ਹੀ ਬਹਾਦਰੀ ਅਤੇ ਸੂਧਬੂਝ ਨਾਲ ਫੋਲੋ ਕਰਦੇ ਕਰਦੇ ਪਿੰਡ ਦਾਸੂਵਾਲ ਦੇ ਵਿੱਚ ਜਿਹੜਾ ਇੱਕ ਗੁਰਸਾਬ ਸਿੰਘ ਹੈ ਜੋ ਕਿ ਪ੍ਰਭ ਦਾਸੂਵਾਲ ਦਾ ਬੜਾ ক্লোਜ਼ ਅਸੋਸੀਏਟ ਵੀ ਹੈ ਅਤੇ ਨਜ਼ਦੀਕੀ ਰਿਸ਼ਤੇਦਾਰ ਵੀ ਹੈ ਉਹਦੇ ਘਰ ਨੂੰ ਘੇਰਾ ਪਾਇਆ ਪੁਲਿਸ ਨੇ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਵਾਰਨਿੰਗ ਦਿੱਤੀਆਂ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹਨਾਂ ਕੋਲ ਵੈਪਨਸ ਹੈਗੇ ਨੇ कि ਤੁਸੀਂ ਆਪਣੇ ਆਪ ਨੂੰ ਸਰੈਂਡਰ ਕਰ ਦੋ ਪਰ ਬਿਨਾ ਕਿਸੇ ਪ੍ਰੋਵੋਕੇਸ਼ਨ ਤੇ ਇਹਨਾਂ ਨੇ ਪੁਲਿਸ ਪਾਰਟੀ ਤੇ ਤਾਬੜ ਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ ਜਵਾਬੀ ਫਾਇਰਿੰਗ ਦੇ ਵਿੱਚ ਚਾਰ ਜਾਣੇ ਨੇ ਜੋ ਇਹਨਾਂ ਦੇ ক্লোਜ਼ ਅਸੋਸੀਏਟਸ ਨੇ ਗੁਰਗੇ ਨੇ ਜੋ ਇਹਨਾਂ ਦੇ ਉਹ ਇੰਜਰ ਹੋਏ ਅਤੇ ਦੋ ਬੰਦੇ ਜਿਹੜੇ ਨੇ ਉਹ ਮੌਕੇ ਤੋਂ ਫਰਾਰ ਹੋਏ ਜ਼ਿਆਦਾ ਵੀ ਹੋ ਸਕਦੇ ਨੇ ਇਹਦੀ ਵੈਰੀਫਿਕੇਸ਼ਨ ਚੱਲ ਰਹੀ ਆ ਇਹਨਾਂ ਚਾਰਾਂ ਦੇ ਜੀ ਇਹਨਾਂ ਚਾਰਾਂ ਦੇ ਨਾਮ ਹਨ ਰਣਦੀਪ ਸਿੰਘ ਗੁਰਜੰਟ ਸਿੰਘ ਜਕਸੀਰ ਸਿੰਘ ਅਤੇ ਮਲਕੀਤ ਸਿੰਘ ਮੋਕੇ ਤੋਂ ਤਿੰਨ ਨੇ ਜਿਹੜੇ ਵੈਪਨ ਦੇ ਕਵਰ ਕੀਤੇ ਗਏ ਨੇ ਤੇ ਹੋਰ ਵੈਪਨਸ ਦੀ ਭਾਲ ਜਾਰੀ ਹੈ ਤੁਸੀਂ ਦੇਖ ਸਕਦੇ ਹੋ ਛੋਨਾਖੜਾ ਜੀ ਵੈਪਨਸ ਦੀ ਭਾਲ ਜਾਰੀ ਹੈ ਹੋ ਸਕਦਾ ਸਾਨੂੰ ਉਮੀਦ ਹੈ ਕਿ ਹੋਰ ਵੈਪਨਸ ਦੀ ਰਿਕਵਰੀ ਹੋਵੇ ਤੇ ਇੱਕ ਪਿਸਤਲ 34 ਅਤੇ ਦੋ ਰਾਈਫਲ 12 ਬੋਰ ਐਂਡ 315 ਬੋਰ ਇਹਨਾਂ ਦੀ ਮੌਕੀ ਤੋਂ ਮੌਕੇ ਤੋਂ ਇਹਨਾਂ ਵੈਪਨਸ ਦੀ ਰਿਕਵਰੀ ਕੀਤੀ ਗਈ ਹੈ ਜਿਹੜੇ ਇੰਜਰਡ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ ਤੇ ਕਾਨੂੰਨ ਮੁਤਾਬਿਕ ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ